ਚਾਂਸ ਬਣ ਗਿਆ ਹੈ, ਬਾਲ ਹਵਾ 'ਚ ਹੈ, ਆਓ ਸਾਹਮਣੇ ਵਿਕਟ ਦਾ ਪਤਨ ਹੈ। ਓਵਰ ਸਮਾਪਤ ਹੈ ਜੀ, ਤਿੰਨ ਓਵਰ। ਅਗਲੇ ਪਾਸੇ ਆ ਕਦੇ ਮੁੰਡਾ ਕਦੇ ਤਿਆਰ ਬਰ ਤਿਆਰ ਹੈ ਖੇਡ ਦੇ ਮੈਦਾਨ ਵਿੱਚ। ਹੀ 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 ਜੀ ਆਇਆਂ ਨੂੰ ਮੋਸਟ welcome ਆਖਦਾ ਮੁੰਡਾ। ਆਓ ਸਭੜੇ ਦੁਰਲੇ ਪਾਸੇ ਕਹਿੰਦਾ ਵੀ welcome to my area. ਖੇਡ ਦੇ ਕਦੇ ਮੈਦਾਨ ਅੰਦਰ ਛੇ ਸਕੋਰ ਦੇ ਬਾਅਦ ਛੱਕਾ ਕਦੇ ਪਹਿਲੀ ਤੇ ਵੱਜ ਗਿਆ ਹੈ। ਖੇਡ ਦੇ ਮੈਦਾਨ ਅੰਦਰ ਵੀ ਕੱਲੇ ਬਾਲ ਨਹੀਂ ਵਧਾਈ ਜਾਂਦੀ ਮੇਰੀਏ, ਮੈਂ ਬੰਦੇ ਤੇ ਨਹੀਂ ਲਾਇਆ ਕਿਸੇ ਦਾ ਤੇ ਕੁੱਟ ਕੇ ਫਟਾਏ ਬੜੇ ਐ। ਚਾਂਸ ਬਣ ਗਿਆ ਹੈ। ਏ ਬੱਲੇ, ਖੇਡ ਦੇ ਕਦੇ ਮੈਦਾਨ ਵਿੱਚ ਉਸ ਬੜੇ ਦੁਰਲੇ ਪਾਸੇ ਪਹਿਲੀ ਬਾਲ ਹਵਾ ਦੇ ਵਿੱਚ, ਚਾਂਸ ਬਣ ਗਿਆ, ਕੈਚ ਤੇ ਮੈਚ। ਓ ਬੱਲੇ, ਆਓ ਸਾਹਮਣੇ ਇਧਰਲੇ ਪਾਸੇ ਖੇਡਦੇ ਕਦੇ ਮੈਦਾਨ ਦੇ ਵਿੱਚ ਆਓ ਮੁੰਡੇ ਨੇ ਕਦੇ ਪਹਿਲੀ ਬਾਲ ਕਦੇ ਚੜ ਕੇ ਪਾਈ ਆ, ਵੱਡੀ ਵਿਕਟ ਦਾ ਕਦੇ ਪਤਨ। ਉਨੱਤਰ ਚੇਸ ਕਰਨੇ ਐ। ਪਹਿਲੀ ਬਾਲ ਤੇ ਅਟੈਕ ਕੀਤਾ ਮੁੰਡੇ ਕਦੇ ਸਕੇਰੇ ਵਾਲਿਆਂ ਨੇ, ਵਿਕਟ ਕਦੇ ਮੋੜੀ ਉਧਰਲੇ ਪਾਸੇ ਕਦੇ ਅਜੇ ਨੇ। ਫੁੱਲ ਕਲੀਅਰ ਵੀ ਕਰਾਉਣਾ ਬਾਈ ਬਣ ਕੇ। ਇਹ ਟੀਮਾਂ ਜਿਹੜੀਆਂ ਨੋਟ ਕਰੋ ਬਾਈ ਬਣ ਕੇ ਗੱਲ ਨੂੰ, ਮੈਚ ਜਿਹੜੇ ਕੰਟੀਨਿਊ ਪਲੇ ਹੋਣਗੇ। ਲਾਓ ਬੱਲੇ, ਓ ਯਾਰ ਤਾੜੀ ਮਾਰੋ ਮੁੰਡੇ ਲਈ। ਦੋ ਖਿਡਾਰੀ ਮੋੜ ਦਿੱਤੇ ਐ ਲਗਾਤਾਰ, ਦੋ ਬਾਲਾਂ ਟੌਪ ਦੀਆਂ ਕਦੇ ਪਾਈਆਂ ਨੇ ਕਦੇ ਮੁੰਡੇ ਨੇ ਖੇਡਦੇ ਕਦੇ ਮੈਦਾਨ ਦੇ ਅੰਦਰ। ਲਾਓ ਸਬੜ ਇਧਰਲੇ ਪਾਸੇ ਦੋ ਵਿਕਟਾਂ ਮੋੜੀਆਂ, ਹੈਟ੍ਰਿਕ ਬਾਲ ਹੀ। ਉਹ ਬੱਲੇ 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 ਬੱਲੇ, ਚਾਂਸ ਬਣ ਗਿਆ ਹੈ। ਬਾਲ ਤੇਜ਼ੀ ਨਾਲ ਬਾਉਂਡਰੀ ਵੱਲ ਵਧ ਗਈ ਹੈ। ਦੋ ਸਕੋਰ ਦੀ ਕਾਲ ਤੇ ਦੋ ਸਕੋਰ ਮੁੰਡਿਆਂ ਨੇ ਕਿਤੇ ਜੋੜੇ ਆਪਣੇ ਕਿਤੇ ਟੀਮ ਦੇ ਲਈ। ਖੱਤ ਧਰਤੀ ਦਾ ਵੀ ਪੱਟਾਂ ਦੇ ਨਾਲ ਪੱਟ ਨੇ ਖਹਿੰਦੇ ਡੌਲਿਆਂ ਨੂੰ ਯਾਰੋ ਫੱਤ ਨਹੀਂ ਪੈਂਦੇ। ਗੱਜ ਗੱਜ ਚੌੜੀਆਂ ਛਾਤੀਆਂ ਵਾਲੇ ਵਿੱਚ ਮੈਦਾਨੇ ਬੁੱਕਦੇ ਐ। ਕਿਹੜੇ ਪਿੰਡ ਦਾ ਗੱਭਰੂ ਲੋਕੀ ਉਂਗਲਾਂ ਕਰ ਕਰ ਪੁੱਛਦੇ ਐ। ਠਾਠ ਬਣਾਏ ਐ ਉਨੱਤਰ ਚੇਸ ਹੀਰਾ, ਜਿਹੜਾ ਰਨ ਜਿੱਤਣ ਲਈ ਸੂਰਮਾ ਹਰਦਮ ਰਹੇ ਤਿਆਰ, ਉਹਦੀ ਜਿੱਤ ਯਕੀਨਨ ਦੋਸਤੋ। ਜਿਹੜਾ ਪਹਿਲਾਂ ਕਰ ਜੇ ਬਾਹਰ, ਜਿਹੜਾ ਪਹਿਲਾਂ ਕਰ ਗਿਆ ਪਹਿਲ, ਤੂੰ ਹੁੰਦਾ ਜੇਤੂ ਮੇਲੇ ਦਾ। ਓਏ ਅਣਖ ਦਬਾਉਂਦੀ ਜੱਟਾ, ਦਾਵਾ ਰਾੜੇ ਖੇਲੇ ਦੀਆਂ ਨੇ ਮੁੰਡੇ ਕਿਤੇ ਪੱਕੂ ਸ਼ਾਹ ਕਿਤੇ ਪਿੰਡ ਦੇ ਐ। ਪੈਂਦੀ ਬਾਲ, ਓ ਹੋ ਹੋ, ਲਓ ਸਾਹਮਣੇ ਗੋਰਾ, ਗੋਰਾ ਬਣ ਗਿਆ ਸਪਾਈਡਰਮੈਨ। ਸਕੋਰ ਬਚਾਏ ਆਪਣੀ ਟੀਮ ਦੇ ਲਈ ਇੱਕ ਓਵਰ ਤੇ ਮੈਨੂੰ ਲੱਗਦਾ ਤਿੰਨ ਬਣ। ਦੁੱਲਾਪੁਰ ਕੇਰੀ ਫਿੱਦ ਮਲਕੋਟ ਸਜਾਵਲਪੁਰ ਹੈ, ਉਸ ਇਲਾਕੇ ਦੇ ਦੌਲਤਪੁਰਾ ਪਿੰਡ ਹੈ, ਉਸ ਇਲਾਕੇ ਦਾ ਹੀ ਇੱਕ ਸੀ ਪਿੰਡ ਹੈ ਜਿੱਥੇ ਵਿਸ਼ਾਲ ਸਿੱਧੂ ਜੀ। ਉਧਰਲੇ ਪਾਸੇ ਕੋਸ਼ਿਸ਼ ਹੋਣੀ ਹੈ ਮੁੰਡੇ ਦੀ। ਫੌਜੀ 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 ਫੌਜੀ, ਉਹ ਤਾੜੀ ਮਾਰੋ ਮੁੰਡੇ ਲਈ। ਇਹ ਹੈ ਕਦੇ ਕਰਨ ਫੌਜੀ ਬੱਕੂ ਸ਼ਾਹ ਦੀ ਧਰਤੀ ਦਾ। ਇਹਨੇ ਫੀਰਲ ਦੇ ਵੱਡੇ ਖੇਡ ਮੇਲੇ ਤੇ ਲੈ ਵੀ ਸੁਰਜੀਤ ਬਈ ਛੇ ਛੱਕੇ ਲਗਾਤਾਰ ਲਾਏ ਐ। ਵੀ ਚੈੱਕ ਕਰੀ ਇਤਿਹਾਸ, ਕਿੰਨੇ ਯਾਰ ਬੰਦੇ ਖਾਸ, ਕਿੰਨੇ ਪੁੰਨ ਕਿੰਨੇ ਪਾਪ ਬੋਲਦੇ। ਓਏ ਮਿੱਤਰਾਂ ਨੂੰ ਬੋਲਣੇ ਦੀ ਲੋੜ ਕੋਈ ਨਾ, ਸਾਡੇ ਪੱਲੇ ਆ ਰਿਕਾਰਡ ਬੋਲਦੇ। ਚੈੱਕ ਕਰੀ ਇਤਿਹਾਸ, ਕਿੰਨੇ ਯਾਰ ਬੰਦੇ ਖਾਸ, ਓਏ ਕਿੰਨੇ ਪੁੰਨ ਕਿੰਨੇ ਪਾਪ ਬੋਲਦੇ। ਲਓ ਸਾਹਮਣੇ ਇਧਰਲੇ ਪਾਸੇ ਪੈਂਦੀ ਬਾਲ ਫੇਰ ਸਿਰੇ ਦੀ ਪੈ ਗਈ ਹੈ। ਉਹ ਬਾਲ ਜਿਹੜੀ ਕਿਤੇ ਚੋਟੀ ਦੀ। ਲਗਾਤਾਰ ਤਿੰਨ ਛੱਕੇ ਵੱਜੇ ਓਵਰ ਦੇ ਵਿੱਚ। ਫੌਜੀ ਫੌਜੀ ਬੱਲੇ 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 ਕਰਦਾ ਹੋਇਆ ਟਰਾਈ। ਆਓ ਸਾਹਮਣੇ, ਵਾਹ ਜੀ ਵਾਲਾ ਵੀ ਫੌਜੀ। ਹਰੇਕ ਟੂਰਨਾਮੈਂਟ ਜਿੰਨਾ ਕਿ ਮੈਂ ਬੋਲਿਆ ਬੱਕੂਸ਼ਾ ਦਾ ਮੈਚ ਏਦਾਂ ਹੀ ਹੁੰਦਾ ਹੈ। ਆਓ ਸਾਹਮਣੇ ਬਾਉਂਡਰੀ ਤੇ ਚੌਵੀ ਬਣ ਗਏ, ਠੀਕ ਹੈ ਜੀ। ਲਾਓ ਸਾਹਮਣੇ ਚੌਵੀ ਸਕੋਰ ਬਣ ਗਏ ਨੇ। ਸੈਕਿੰਡ ਲਾ ਲਾਓ ਸਾਹਮਣੇ ਕਿਤੇ ਬਬਲੂ ਦੀਆਂ ਕਿਤੇ ਬਾਲਾਂ ਪੈ ਰਹੀਆਂ ਨੇ ਖੇਡ ਦੇ ਮੈਦਾਨ ਦੇ ਅੰਦਰ। ਤੇ ਸਾਹਮਣੇ ਵਾਹ ਜੀ ਵਾਹ, ਮੁੰਡੇ ਪਜਲ ਜਾਪਦੇ ਐ ਖੇਡਦੇ ਕਿਤੇ ਮੈਦਾਨ ਵਿੱਚ। ਲੈ ਵੀ ਫੌਜੀ, ਹਾਂ ਪੂਲ ਕਲੀਅਰ। ਆਓ ਸਾਹਮਣੇ ਕਿਤੇ ਝੋਂਕ ਵਾਲਿਆਂ ਦਾ ਮੇਲਾ, ਕਿਤੇ ਗੰਧੜ ਪਿੰਡ ਵਾਲਿਆਂ ਦਾ, ਜਿਹੜਾ ਆਉਂਦਾ ਸੁਰਜੀਤ ਓਪੋ ਦੇ ਫੋਨ ਵਾਂਗੂ ਤਪਿਆ ਹੀ ਆਉਂਦਾ ਹੈ। ਪਤਾ ਨਹੀਂ ਕਾਹਦਾ ਗੁੱਸਾ ਮੁੰਡਿਆਂ ਨੂੰ ਵੀ ਹੱਸੀਆਂ ਖੇਡੀਆਂ ਦਾ ਤੂੰ ਤੇ ਗੁੱਸਾ ਹੀ ਕਰ ਗਈ ਨੀ, ਗੇਰ ਗੱਡੀ ਦਾ ਅੜ ਗਿਆ, ਓਏ ਧੱਕਾ ਲਾਉਂਦੀ ਨੂੰ ਸਾਹ ਚੜ ਗਿਆ। ਏ ਚੱਕੋੜੀ। ਲਓ ਸਾਹਮਣੇ, ਲਓ ਸਾਹਮਣੇ ਕਿਤੇ ਬਾਲ ਪਾਉਣ ਦੇ ਲਈ ਖਿਡਾਰੀ ਕਿਤੇ ਤਿਆਰ, ਸਿਰੇ ਦੀ ਬਾਲ ਔਰ ਸਾਹਮਣੇ ਖੇਡ ਦੇ ਮੈਦਾਨ ਅੰਦਰ ਕਿੰਨੇ ਆ ਗਏ ਜੀ ਕਿਤੇ ਵੀਰਾਂ ਨੂੰ। ਉੱਪਰਲੇ ਮੈਚ ਦੀਆਂ ਟੀਮਾਂ ਬਿਲਕੁਲ ਜਿਹੜਾ ਇੱਕ ਦੇ ਭਰਾਵਾਂ ਨੂੰ ਬੇਨਤੀ ਹੈ ਸਾਡੀ, ਆਧੇ ਦਿਨ ਦਾ ਸੈਕੰਡ ਲਾਸਟ ਮੈਚ ਉਧਰਲੇ ਪਾਸੇ ਤੋਂ ਤਾਣਾ ਖੇਡਿਆ ਜਾਵੇਗਾ। ਲਓ ਸਾਹਮਣੇ ਇੱਕ ਸਕੋਰ ਤੋਂ ਦੋ ਮੁੰਡੇ ਜੋੜਦੇ ਆ, ਨਹੀਂ ਦੋ ਸਕੋਰ ਮੁੰਡਿਆਂ ਨੇ ਕੰਪਲੀਟ ਕੀਤੇ ਈਜ਼ੀਲੀ। ਠੀਕ ਹੈ ਜੀ, ਕੋਈ ਨਾ ਦਾਦੇ ਵੇਟ ਕਰ ਰਹੇ ਤੁਹਾਡੀ। ਨਹੀਂ ਦਸ ਵੀ ਦਾ ਕਿੰਨੇ ਬਣ ਗਏ? ਉਨੱਤੀ ਰਹਿ ਗਏ। ਵਾਹ ਜੀ ਵਾਹ, ਮੈਚ ਬਣ ਗਿਆ ਪੰਜ ਬਾਲਾਂ ਪੰਜ ਛੱਕੇ ਦੀਏ। ਇਕਵੰਜਾ ਸੌ, ਇਕਵੰਜਾ ਸੌ। ਇਹ ਪੰਜ ਵਾਲਾ ਪੰਜ ਛੱਕੇ ਵੱਜਦੇ ਆ, ਫੌਜੀ ਕਹਿੰਦਾ ਇਕਵੰਜਾ ਸੌ ਹੋਵੇਗਾ। ਲਓ ਸਾਹਮਣੇ ਇਧਰਲੇ ਪਾਸੇ ਇੱਕ ਤੋਂ ਦੋ ਸਕੋਰ ਦੀ ਕਾਲ ਹੋਈ ਹੈ। ਖੇਡਦੇ ਕਿਤੇ ਮੈਦਾਨ ਵਿੱਚ ਦੋ ਸਕੋਰ ਮੁੰਡਿਆਂ ਨੇ ਕਿਤੇ ਕੰਪਲੀਟ ਕਰ ਲਿਆ ਆਪਣੀ ਕਿਤੇ ਟੀਮ ਦੇ ਲਈ। ਤਰਤਾਲੀ ਬਣ ਗਏ ਨੇ। ਫਰੰਟ ਫੁੱਟ ਤੇ ਟੀਮ ਸਕੇਰੀ ਦੀ ਹੈ। ਇਹ ਹੁਣ ਵੀ ਚਾਰ ਵੱਜਣ, ਫੌਜੀ ਕਹਿੰਦਾ ਵੀ ਇਕੱਤੀ ਸੌ ਕਰ ਦਿਓ, ਪਰ ਉਹ ਸਾਹਮਣੇ ਮੈਚ ਪਕੜ ਕਿਤੇ ਸਕੇਰੇ ਬੋਦਲੇ ਨੇ ਆਓ ਸਾਹਮਣੇ ਕਿਤੇ ਬਣਾ ਲਈ ਹੈ। ਲਾਲ ਬਹੁਤ ਬੜਾ ਕਿਤੇ ਵੀਰਾਂ ਦਾ ਜਿਹੜਾ ਕਿਤੇ ਅਸੀਂ ਧੰਨਵਾਦ ਜਿਹੜਾ ਕਿਤੇ ਕਰਦੇ ਆ। ਹੋ ਬੱਲੇ ਫੌਜੀਆ, ਪਿੱਛੇ ਜੀ ਰੀਲ ਚੜੀ ਆ, ਇਹ ਕੀ ਹੈ? ਹੁਣ ਆਪਾਂ ਕਹਿ ਸਕਦੇ ਵੀ ਇਹ ਕੀ ਹੈ? ਇਹ ਛੱਕਾ ਵੱਜ ਗਿਆ ਉਧਰਲੇ ਪਾਸੇ। ਲਓ ਸਾਹਮਣੇ ਉਧਰਲੇ ਪਾਸੇ ਖੇਡ ਦੇ ਮੈਦਾਨ ਅੰਦਰ ਮੈਚ ਸਮਾਪਤ ਜੀ। ਆਓ ਜੀ ਉੱਪਰਲੇ ਮੈਚ ਦੀਆਂ ਟੀਮਾਂ ਜਲਦੀ ਦੇ ਨਾਲ।
ਤੇ ਸਾਹਮਣੇ ਇਧਰਲੇ ਪਾਸੇ ਆਪਣੇ ਪਿੰਡ ਦਾ, ਜ਼ਿਲ੍ਹੇ ਫਾਜ਼ਿਲਕੇ ਦਾ ਆਹ ਮੁੰਡੇ ਨੇ ਕਿਤੇ ਨਾਂ ਰੋਸ਼ਨ ਆਇਆ ਹੈ। ਇੱਕ ਓਵਰ ਤੇ ਚੌਵੀ ਸਕੋਰ ਜਿਹੜੇ ਕਿਤੇ ਬਣ ਗਏ ਨੇ ਖੇਡਦੇ ਕਿਤੇ ਮੈਦਾਨ ਦੇ ਅੰਦਰ। ਕਦੇ ਕੱਟਿਆਂ ਵਾਲੀ ਪਿੰਡ ਦੀ ਕਦੇ ਟੀਮ ਹੈ। ਇੱਕੋ ਇਲਾਕੇ ਦੀਆਂ ਦੋ ਕਦੇ ਉਧਰਲੇ ਪਾਸੇ ਕਦੇ ਮੰਨੀਆਂ ਪਰਮੰਨੀਆਂ ਟੀਮਾਂ ਦੇ ਦਰਮਿਆਨ। ਲਾਓ ਸਾਹਮਣੇ ਕਦੇ ਮੁਕਾਬਲਾ ਜਿਹੜਾ ਕਦੇ ਖੇਡਿਆ ਜਾ ਰਿਹਾ, ਵੱਡੀ ਵਿਕਟ ਦਾ ਪਤਾ। ਲਾਓ ਸਾਹਮਣੇ ਕਦੇ ਬਾਲ ਪਾਉਣ ਦੇ ਲਈ ਖਿਡਾਰੀ ਕਦੇ ਵਾਅਦਾ ਹੋਇਆ ਹੈ ਖੇਡਦੇ ਕਦੇ ਮੈਦਾਨ ਦੇ ਵਿੱਚ। ਕੁਸ਼ਾ ਚੂੜੀ ਵਾਲਾ ਚਿਸ਼ਤੀ, ਕਦੇ ਪੱਕਾ ਚਿਸ਼ਤੀ, ਕਦੇ ਕਰਨੀ ਖੇੜਾ, ਇਹਨਾਂ ਇਲਾਕਿਆਂ ਦੇ ਕਦੇ ਬ੍ਰਾਂਡ ਪਿੰਡ ਨੇ। ਵੱਡੇ ਵੱਡੇ ਖੇਡ ਮੇਲੇ ਇਹਨਾਂ ਪਿੰਡਾਂ ਵਿੱਚ ਕਦੇ ਖੇਡੇ। ਪੱਟ ਤੇ ਮੋਰ ਮੁਟਿਆਰੇ ਨੀ ਤੂੰ ਤਾਂ ਕੱਲੇ ਦਿਲ ਤੋੜਦੀ, ਓਏ ਮੁੰਡਾ ਅੰਬਰੋਂ ਤੋੜਦਾ ਤਾਰੇ। ਨੀ ਤੂੰ ਤਾਂ ਕੱਲੇ ਦਿਲ ਤੋੜਦੀ, ਮੁੰਡਾ ਅੰਬਰੋਂ ਤੋੜਦਾ ਤਾਰੇ। ਆਓ ਸਾਹਮਣੇ ਲੈ ਕਦਮਾਂ ਕਰਾਉਂਦੇ ਐ। ਲਓ ਸਾਹਮਣੇ ਕਿਤੇ ਲਾਲੋ ਵਾਲੀ ਪਿੰਡ ਦਾ ਉਹ ਸਾਜਨ ਕਿਤੇ ਤਿਆਰ ਹੈ, ਬਾਲ ਉਧਰ ਲਿਆ ਆ। ਕਿਤੇ ਮੈਚ ਦੇ ਵਿੱਚ ਲਾਲੋ ਵਾਲੀ ਆ ਸਾਜਨ ਹੈ, ਮੁੰਡਾ ਕਿਤੇ ਦਿਮਾਗ ਲਾਉਂਦਾ ਹੈ। ਉਹ ਸਾਹਮਣੇ ਇਧਰਲੇ ਪਾਸੇ ਬੜਾ ਸ਼ਾਰਪ ਖਿਡਾਰੀ ਹੈ। ਚਾਰ ਸਕੋਰ ਦੇ ਕਿਤੇ ਵਾਅਦੇ ਮੁੰਡੇ ਨੇ ਕਿਤੇ ਕਰ ਦਿੱਤੇ ਹੈ ਆਪਣੀ ਕਿਤੇ ਟੀਮ ਦੇ ਲਈ। ਲਓ ਸਾਹਮਣੇ ਇਧਰਲੇ ਪਾਸੇ ਟੀਮ ਦੀ ਰੀੜ ਦੀ ਹੱਡੀ ਹੈ, ਤੇਰੇ ਲਈ ਪੁਰਾਣੇ ਹੋ ਗਏ। ਲਓ ਸਾਹਮਣੇ ਇਧਰਲੇ ਪਾਸੇ ਚੜ੍ਹਾਈ ਪੂਰੀ ਹੈ, ਹਵਾ 'ਚ ਬਾਲ ਹੈ, ਦੋ ਫੀਲਡਰ ਥੱਲੇ ਹੈ, ਹੋਣੀ ਬੱਲੇ ਬੱਲੇ ਹੈ। ਉਹ ਸਾਹਮਣੇ ਗਲਤੀ ਨਹੀਂ ਕਰਦੇ, ਵਿਕਟ ਦਾ ਕਦੇ ਪਤਨ ਹੈ।